ਸੈਂਟਰਲ ਗਵਰਨਮੈਂਟ ਦੁਆਰਾ ਪੰਜਾਬ ਯੂਨੀਵਰਸਿਟੀ,ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਕੀ ਆ, ਭੰਗ ਕਰ ਦਿੱਤੀ ਗਈ ਆ। ਅਸਲ ਦੇ ਵਿੱਚ ਸੈਨੇਟ ਤੇ ਸਿੰਡੀਕੇਟ ਹੈਗੀ, ਇਸ ਬਾਰੇ ਜਾਣ ਲਈਏ। ਸੈਨੇਟ ਕੀ ਇੱਕ ਸੁਪਰੀਮ ਅਥਾਰਟੀ ਹੈ, ਇੱਕ ਪਾਲਿਸੀ ਮੇਕਿੰਗ ਬਾਡੀ ਹੈ, ਜੋ ਕਿ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਟਿਵ, ਐਕੈਡੈਮਿਕ ਤੇ ਫਾਈਨੈਂਸ਼ੀਅਲ ਮੈਟਰ ਦੇ ਨਾਲ ਰਿਲੇਟਡ ਕੀ ਹੈ, ਪਾਲਿਸੀਆਂ ਕੀ ਆ, ਬਣਾਉਂਦੀ ਹੈਗੀ ਆ। ਤੇ ਸਿੰਡੀਕੇਟ ਕੀ ਹੈ? ਇੱਕ ਐਗਜ਼ੀਕਿਊਟਿਵ ਅਥਾਰਟੀ ਆ, ਜਿਹੜੀ ਕਿ ਸੈਨੇਟ ਦੁਆਰਾ ਜਿੰਨੇ ਵੀ ਲਾਅ ਬਣਾਏ ਜਾਂਦੇ ਆ, ਉਹਨਾਂ ਨੂੰ ਕੀ ਆ, ਇੰਪਲੀਮੈਂਟ ਕਰਦੀ ਆ। ਹੁਣ ਇਹ ਜਿਹੜੀ ਆ ਸੈਨੇਟ ਤੇ ਸਿੰਡੀਕੇਟ ਕੀ ਹੈ, ਇਹ ਸੈਂਟਰਲ ਗਵਰਨਮੈਂਟ ਦੁਆਰਾ ਭੰਗ ਕਰ ਦਿੱਤੀ ਗਈ ਆ। ਅਸਲ ਦੇ ਵਿੱਚ ਡਿਸੋਲਵ ਹੋਣ ਤੋਂ ਪਹਿਲਾਂ ਸੈਨੇਟ ਕੀ ਹੈ, ਇੱਕ ਨੱਬੇ ਮੈਂਬਰ ਦੀ ਬਾਡੀ ਹੁੰਦੀ ਸੀ, ਜੋ ਕਿ ਟੀਚਰਸ, ਸਟੂਡੈਂਟਸ ਦੁਆਰਾ ਕੀ ਆ ਤੇ ਅਲੂਮਨੀ ਜਿਹੜੇ ਹੁੰਦੇ ਸੀਗੇ, ਉਹਨਾਂ ਦੁਆਰਾ ਕੀ ਹੈ, ਇਲੈਕਟ ਕੀਤੀ ਜਾਂਦੀ ਸੀ, ਇੱਕ ਇਲੈਕਟਡ ਬਾਡੀ ਹੁੰਦੀ ਸੀ। ਸੈਂਟਰਲ ਗਵਰਨਮੈਂਟ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ, ਜਿਹਦੇ ਵਿੱਚ ਜਿਹੜੀ ਇਸ ਨੱਬੇ ਮੈਂਬਰ ਦੀ ਜੋ ਬਾਡੀ ਸੀਗੀ, ਉਹਨੂੰ ਕੀ ਘਟਾਏ ਕਿੰਨਾ ਕਰ ਦਿੱਤਾ ਗਿਆ? ਇਕੱਤੀ ਮੈਂਬਰ ਦੀ ਬਾਡੀ ਕਰ ਦਿੱਤਾ ਗਿਆ, ਜਿਹਦੇ ਵਿੱਚ ਅਠਾਰਾਂ ਮੈਂਬਰ ਆ ਜਿਹੜੇ ਇਲੈਕਟ ਕੀਤੇ ਜਾਣਗੇ। ਇਹ ਇਲੈਕਟਡ ਮੈਂਬਰ ਕੌਣ ਹੋਣਗੇ? ਇਹ ਯੂਨੀਵਰਸਿਟੀ ਦੇ ਪ੍ਰੋਫੈਸਰ ਹੀ ਹੋਣਗੇ, ਜਿਹੜੇ ਕਿ ਮਤਲਬ ਕਿ ਟੀਚਿੰਗ ਸਟਾਫ ਜਿਹੜਾ ਹੈਗਾ, ਉਹਨਾਂ ਨੂੰ ਚੁਣ ਕੇ ਅੱਗੇ ਭੇਜੇਗਾ। ਅਗਲੇ ਜਿਹੜੇ ਮੈਂਬਰ ਹੋਣਗੇ, ਉਹ ਛੇ ਮੈਂਬਰ ਆ ਜਿਹੜੇ ਨੋਮੀਨੇਟ ਕੀਤੇ ਜਾਣਗੇ ਵਾਈਸ ਚਾਂਸਲਰ ਦੁਆਰਾ। ਨੋਮੀਨੇਟਡ ਮੈਂਬਰ ਹੋਣਗੇ ਜਿਹੜੇ ਚਾਂਸਲਰ ਜਾਂ ਵਾਈਸ ਚਾਂਸਲਰ ਦੁਆਰਾ ਕੀ ਆ, ਸਿਲੈਕਟ ਕੀਤੇ ਆ, ਮਤਲਬ ਕਿ ਅਪਾਇੰਟ ਕੀਤੇ ਜਾਣਗੇ। ਹੁਣ ਇਹ ਅਪਾਇੰਟ ਕੌਣ ਕਰੇਗਾ? Vice chancellor. ਹੁਣ ਵਾਈਸ ਚਾਂਸਲਰ ਕੌਣ ਹੋਏਗਾ ਚੰਡੀਗੜ੍ਹ ਯੂਟੀ ਦਾ? ਉੱਥੋਂ ਸਾਫ਼ ਪਤਾ ਲੱਗਦਾ ਕਿ ਯੂਟੀ ਚੰਡੀਗੜ੍ਹ ਜੋ ਇੱਕ ਯੂਟੀ ਆ, ਜੋ ਕਿ ਇੱਕ ਸੈਂਟਰ ਦਾ ਬੰਦਾ ਹੋਏਗਾ, ਤੇ ਜਿਹੜੇ ਛੇ ਮੈਂਬਰ ਨੋਮੀਨੇਟ ਕੀਤੇ ਜਾਣਗੇ, ਇਹ ਵੀ ਕੀ ਆ, ਸੈਂਟਰ ਦੇ ਹੀ ਬੰਦੇ ਹੋਣਗੇ। ਉਸ ਤੋਂ ਬਾਅਦ ਜਿਹੜੇ ਸੱਤ ਮੈਂਬਰ ਬਚਦੇ ਨੇ, ਉਹ ਹੋਣਗੇ ਐਕਸ ਆਫੀਸ਼ੀਓ ਮੈਂਬਰ, ਜਿਵੇਂ ਆਪਾਂ ਕਹੀਏ ਵਾਈਸ ਚਾਂਸਲਰ ਹੋ ਗਿਆ, ਚੰਡੀਗੜ੍ਹ ਯੂਨਿਟ ਦਾ ਐਜੂਕੇਸ਼ਨ ਸੈਕਟਰੀ ਹੋ ਗਏ ਤੇ।